ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਤੁਕਬੰਦੀ। ਡੱਲੇਵਾਲ ਦਾ ਪਤਾ ਲੈਣ ਨੂੰ ਖਨੌਰੀ ਪੁੱਜਿਆ BABBU MAAN, ਮਰਨ ਵਰਤ ਲਗਾਤਾਰ ਜਾਰੀ, ਕਿਤੇ ਹੋ ਨਾ ਜਾਏ ਨੁਕਸਾਨ। 10 ਮਹੀਨੇ ਤੋਂ ਡਟੇ ਬਾਰਡਰ ਤੇ, ਦਿੱਲੀ ਜਾਣਾ ਚਾਹੁੰਦੇ ਕਿਸਾਨ। ਤੀਜੀ ਵਾਰ ਤੁਰਿਆ ਜੱਥਾ, ਨਹੀਂ ਦਿੱਤਾ ਅੱਗੇ ਜਾਣ। ਮਾਰਨ ਪਾਣੀ ਤੇ ਗੈਸ ਦੇ ਗੋਲੇ, ਭੁੱਲੇ ਅੰਨਦਾਤੇ ਦਾ ਮਾਨ। ਧੱਕੇਸ਼ਾਹੀ ਕਰੇ ਹਰਿਆਣਾ, ਪਏ ਖਸਮਾਂ ਨੂੰ ਖਾਣ। ਸਣੇ ਸਾਥੀਆਂ ਕੀਤੀ ਸੇਵਾ, ਕੀਤੀ ਸਜ਼ਾ ਪੂਰੀ ਸੁਖਬੀਰ। ਸ੍ਰੀ ਅਕਾਲ ਤਖਤ ਸਾਹਿਬ ਪੁੱਜੇ, ਅਸਤੀਫੇ ਤੇ ਫੈਸਲਾ ਹੋਊ ਅਖੀਰ। ਸਰਕਾਰ 'ਚ ਹੋਈਆਂ ਕਈ ਗਲਤੀਆਂ, ਜਥੇਦਾਰ ਨੇ ਕਰ ਦਿੱਤਾ ਤੀਰ। ਜੇ ਗੱਡੀ ਮੁੜ ਟਰੈਕ ਤੇ ਲਾਣੀ, ਬੰਦੇ ਬਣ ਜਾਣ ਅਕਾਲੀ ਵੀਰ। PUBG ਉੱਤੇ ਗੇਮ ਖੇਡਦੀ ਕੁੜੀ ਪੁੱਜੀ ਗਾਜ਼ੀਆਬਾਦ। ਫਿਰੋਜ਼ਪੁਰ 'ਚ ਪਿਆ ਪੁਆੜਾ, ਘਰ ਵਾਲੇ ਹੋਏ ਬਰਬਾਦ। ਹੱਥ ਪੈਰ ਮਾਰੇ ਥੱਕ ਹਾਰ ਕੇ, ਕੀਤੀ ਪੁਲਿਸ ਨੂੰ ਫਰਿਆਦ। ਸ਼ਾਬਾਸ਼ ਏ ਪੰਜਾਬ ਪੁਲਿਸ ਨੂੰ, ਕੁੜੀ ਲੱਭੀ 18 ਦਿਨਾਂ ਬਾਅਦ। ਨਗਰ ਨਿਗਮ ਚੋਣਾਂ ਚੱਲਦੀਆਂ, ਹਲਚਲ ਹੋ ਗਈ ਤੇਜ਼। ਟਿਕਟਾਂ ਲਈ ਦਲ ਬਦਲੀਆਂ, ਇਹ ਕਿਹੋ ਜਿਹਾ ਕਰੇਜ਼। ਪਟਿਆਲੇ ਕਹਿੰਦੇ ਧੱਕਾ ਹੋ ਗਿਆ, ਪੋਲੀਟਿਕਸ ਦਾ ਕੈਸਾ ਫੇਜ਼। ਅਕਾਲੀ ਕਹਿੰਦੇ ਵਿੱਚ ਜਲੰਧਰ, ਟਿਕਟ ਲਈ ਕੋਈ ਤੇ ਭੇਜ। ਚੋਣਾਂ ਵਾਲੀ ਜੰਗ ਉਹੀ ਜਿੱਤੂ, ਜਿਹੜਾ ਹੋਊ ਸਭ ਤੋਂ ਤੇਜ਼। ਇੰਨੀ ਦਿਨੀ ਕਲਾਕਾਰ ਵੀ ਸੁਰਖੀਆਂ ਵਿੱਚ ਚੱਲ ਰਹੇ ਨੇ। ਹਿਮਾਚਲ ਸ਼ੋਅ ਕੈਂਸਲ ਹੋ ਗਿਆ, ਰਣਜੀਤ ਬਾਵੇ ਨੇ ਸੀ ਜਾਣਾ। ਗੀਤ ਨੂੰ ਲੈ ਕੇ ਵਿਰੋਧ ਹੋਇਆ, ਕੁਲਵਿੰਦਰ ਬਿੱਲਾ ਗਾਊ ਹੁਣ ਗਾਣਾ। ਦੋਸਾਂਝਾਂ ਵਾਲੇ ਦਾ ਸ਼ੋਅ ਚੰਡੀਗੜ੍ਹ, ਰੌਣਕ ਲੱਗ ਗਈ ਭਾਰੀ। ਭੀੜ ਲੋਕਾਂ ਦੀ ਠਾਠਾਂ ਮਾਰੇ, ਨੱਚ ਪਈ ਦੁਨੀਆ ਸਾਰੀ।